ਸਤਿ ਸ਼੍ਰੀ ਅਕਾਲ ਦੋਸਤੋ, ਮੈਂ Brar Palwinder. ਅੱਜ ਆਪਾਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਗੱਲ ਕਰਾਂਗੇ ਝੋਨੇ ਦੀਆਂ ਵੈਰਾਈਟੀਆਂ ਬਾਰੇ। ਤਾਂ ਜਿਹੜਾ ਹੁਣ ਸਮਾਂ ਚੱਲ ਰਿਹਾ, ਤਾਂ ਲੋਕ ਇਸ ਵਾਰ ਕੀ ਹੁੰਦਾ, ਹੁਣ ਜਿਹੜੀਆਂ ਲੰਮੇ ਸਮੇਂ ਵਾਲੀਆਂ ਵੈਰਾਈਟੀਆਂ ਲਾਉਣੋਂ ਹਟ ਗਏ ਤਕਰੀਬਨ, ਕਿਉਂਕਿ ਤਿੰਨ ਫਸਲੀ ਚੱਕਰ ਚੱਲ ਸ਼ੁਰੂ ਹੋ ਗਿਆ, ਟ੍ਰੈਂਡ ਜਿਹੜਾ ਤਿੰਨ ਫਸਲੀ ਚੱਕਰ ਦਾ। ਜਿਵੇਂ ਲੋਕ ਹੁਣ ਝੋਨਾ, ਕਣਕ ਹੈ, ਜਿਵੇਂ ਮੱਕੀ ਜਾਂ ਮੂੰਗੀ ਦੀ ਫਸਲ ਲਾਉਣ ਲੱਗ ਗਏ, ਠੀਕ ਹੈ। ਤਾਂ ਜਿਵੇਂ ਲੋਕ ਹੁਣ ਜਿਵੇਂ ਪਹਿਲਾਂ ਪੂਸਾ ਚੁਤਾਲੀ ਲਾਉਂਦੇ ਸੀਗੇ, ਤਾਂ ਉਹ ਹੁਣ ਮੰਨ ਕੇ ਜਿਹੜੀ ਲੰਮੇ ਸਮੇਂ ਵਾਲੀ ਵੈਰਾਈਟੀ ਸੀ, ਟਾਈਮ ਬਹੁਤ ਜ਼ਿਆਦਾ ਲੈ ਜਾਂਦੀ ਸੀ, ਤਾਂ ਹੁਣ ਉਹ ਲੋਕ ਲਾਉਣੋਂ ਹਟ ਗਏ, ਠੀਕ ਹੈ, ਕਿਉਂਕਿ ਹੁਣ ਤਿੰਨ ਫਸਲਾਂ ਲੈਣ ਲੱਗ ਗਏ ਲੋਕੀ, ਫਿਰ ਸਮਾਂ ਘੱਟ ਰਹਿ ਜਾਂਦਾ, ਤੀਜੀ ਫਸਲ ਸਹੀ ਸਮੇਂ 'ਤੇ ਨਹੀਂ ਪੱਕਦੀ, ਠੀਕ ਹੈ। ਅਤੇ ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਜਿਹੜੀ ਹੁਣ ਪਿਛਲੇ ਸਾਲ ਜਿਹੜਾ ਮੰਨ ਕੇ ਚੱਲ ਪੀ ਆਰ ਇੱਕ ਸੌ ਇਕੱਤੀ ਦਾ ਰੁਝਾਨ ਇਸ ਸਾਲ ਬਹੁਤ ਜ਼ਿਆਦਾ ਵਧਿਆ ਪਿਆ। ਪੀ ਆਰ ਇੱਕ ਸੌ ਇਕੱਤੀ ਜਿਹੜੀ ਵੈਰਾਈਟੀ ਆ, ਜੇ ਮੈਂ ਇਹਦੀ ਗੱਲ ਕਰਾਂ ਤਾਂ ਇੱਕ ਸੌ ਚੌਦਾਂ ਜਿਹੜੀ ਦੀ ਚੌਦਾਂ ਵੈਰਾਈਟੀ ਜਿਹੜੀ ਆਉਂਦੀ ਹੁੰਦੀ ਸੀ ਪਹਿਲਾਂ, ਉਹਦੀ ਸੋਧ ਕਰਕੇ ਇਹ ਵੈਰਾਈਟੀ ਬਣਾਈ ਗਈ ਆ, ਠੀਕ ਹੈ। ਤਾਂ ਇਹਦਾ ਜਿਹੜਾ ਮੰਨ ਕੇ ਚੱਲ ਟਾਈਮ ਆ ਵੈਰਾਈਟੀ ਦਾ, ਮੰਨ ਕੇ ਚੱਲ ਇੱਕ ਸੌ ਚਾਲੀ ਦਿਨ ਜਿਹੜੀ ਵੈਰਾਈਟੀ ਪਨੀਰੀ ਦੇ ਸਣੇ ਲੈਂਦੀ ਆ। ਮੰਨ ਕੇ ਚੱਲ ਤੀਹ ਦਿਨ ਦੀ ਪਨੀਰੀ ਅਤੇ ਇੱਕ ਸੌ ਦਸ ਦਿਨ ਜਿਹੜੀ ਪੱਕਣ 'ਤੇ ਪਨੀਰੀ, ਜਿਹੜਾ ਸਹੀ ਸਮਾਂ ਇਹਦਾ, ਠੀਕ ਹੈ, ਵੈਰਾਈਟੀ 'ਤੇ ਪੱਕਣ ਦੇ ਵਾਢੀ ਲਈ ਇੱਕ ਸੌ ਚਾਲੀ ਦਿਨ 'ਚ ਪੂਰੀ ਤਿਆਰ ਹੋ ਜਾਂਦੀ ਆ। ਤਾਂ ਹੁਣ ਪਿਛਲੇ ਸਾਲ ਦੇ ਰਿਕਾਰਡ ਦੇ ਹਿਸਾਬ ਨਾਲ ਦੋ ਹਜ਼ਾਰ ਤੇਈ 'ਚ ਆਪਾਂ ਜਿਹੜਾ ਦੇਖਿਆ ਸੀਗਾ, ਤਾਂ ਮੰਨ ਕੇ ਚੱਲੋ ਬਹੁਤ ਘੱਟ ਲੋਕਾਂ ਨੇ ਲਾਈ ਸੀ, ਅਤੇ ਪਰ ਜਿੰਨਾ ਲੋਕਾਂ ਨੇ ਲਾਈ ਸੀ ਉਹਨਾਂ ਨੂੰ ਝਾੜ ਬਹੁਤ ਵਧੀਆ ਦੇਖਣ ਨੂੰ ਮਿਲਿਆ, ਠੀਕ ਹੈ। ਮੰਨ ਕੇ ਚੱਲ ਮੇਰੇ ਜਿਹੜੇ ਐਵਰੇਜ, ਜੇ ਮੈਂ ਝਾੜ ਦੀ ਗੱਲ ਕਰਾਂ, ਤੀਹ ਤੋਂ ਪੈਂਤੀ ਕੁਇੰਟਲ ਜਿਹੜਾ ਆਪਾਂ ਨੂੰ ਐਵਰੇਜ ਇਹਦਾ ਝਾੜ ਦੇਖਣ ਨੂੰ ਮਿਲਿਆ, ਲੋਕਾਂ ਤੋਂ ਵੀ ਸੁਣਨ ਨੂੰ ਮਿਲਿਆ, ਅਤੇ ਆਪਾਂ ਜਿਹੜਾ ਮੈਂ ਖੁਦ ਦੇ ਐਕਸਪੀਰੀਅੰਸ ਨਾਲ ਜਿਹੜੇ ਮੈਂ ਆਪ ਮੇਰੇ ਪਿੰਡ 'ਚ ਵੀ ਕਈ ਲੋਕਾਂ ਨੇ ਲਾਈ ਸੀ, ਤਾਂ ਉਹਨਾਂ ਦਾ ਵੀ ਮੈਂ ਜਿਹੜਾ ਫੀਲਡ ਚੈੱਕ ਕੀਤਾ ਸੀ, ਤਾਂ ਮੰਨ ਕੇ ਚੱਲ ਤੀਹ ਤੋਂ ਪੈਂਤੀ ਕੁਇੰਟਲ ਜਿਹੜੀ ਐਵਰੇਜ ਮੈਨੂੰ ਝਾੜ ਦੇਖਣ ਨੂੰ ਇਹਦੀ ਵੈਰਾਈਟੀ ਦੀ ਮਿਲੀ ਆ। ਤਾਂ ਲੋਕਾਂ ਦੇ ਮਨਾਂ 'ਚ ਇੱਕ ਸਮੱਸਿਆ ਇਹ ਵੀ ਬਹੁਤ ਬਣੀ ਹੋਈ ਆ ਕਿਹੜੇ ਇਹਦੇ ਵਿੱਚ ਬੌਣੇ ਬੂਟਿਆਂ ਦੀ ਸਮੱਸਿਆ, ਜਿਹੜੇ ਬੌਣੇ ਬੂਟੇ ਸੀ ਉਹਦੀ ਸਮੱਸਿਆ ਵੀ ਪਹਿਲੇ ਸਾਲ ਬਹੁਤ ਆਈ ਸੀ। ਪਰ ਜੇ ਮੈਂ ਉਹ ਗੱਲ ਕਰਾਂ ਤਾਂ ਉਹ ਜਿਹੜੀ ਜਿਹੜੀ ਆਪਣਾ ਬੌਣੇ ਬੂਟਿਆਂ ਦੀ ਜਿਹੜੀ ਸਮੱਸਿਆ ਸੀ, ਤਕਰੀਬਨ ਉਹ ਰੋਪੜ ਵਾਲੇ ਏਰੀਏ 'ਚ ਜ਼ਿਆਦਾ ਆਈ ਸੀ। ਆਪਣੇ ਵਾਲੇ ਇੱਧਰਲੇ ਏਰੀਏ 'ਚ ਆਪਾਂ ਨੂੰ ਬਹੁਤ ਬਹੁਤ ਹੀ ਨਾ ਮਾਤਰ ਤਕਰੀਬਨ ਘੱਟ ਦੇਖਣ ਨੂੰ ਮਿਲੀ ਆ। ਤਾਂ ਉਸ ਗੱਲ ਤੋਂ ਆਪਾਂ ਨੂੰ ਘਬਰਾਉਣ ਦੀ ਕੋਈ ਬਾਹਲੀ ਲੋੜ ਨਹੀਂ। ਤਾਂ ਮੈਂ ਲੋਕਾਂ ਨੂੰ ਇੱਕ ਇਹ ਵੀ ਰਾਏ ਦੇਣੀ ਚਾਹੁੰਦਾ, ਜਿਹੜੇ ਬੰਦੇ ਨੇ ਮੰਨ ਲਾ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਪਿਛਲੇ ਸਾਲ ਨਹੀਂ ਲਾਈ, ਤਾਂ ਕੋਸ਼ਿਸ਼ ਕਰੋ ਵੀ ਉਹ ਆਪਦੇ ਇਸ ਵਾਰ ਇੱਕ ਦੋ ਕਿੱਲੇ ਆਪਦੇ ਟਰਾਇਲ ਵਜੋਂ ਜਿਹੜੇ ਲਾ ਕੇ ਦੇਖਣ। ਮੰਨ ਕੇ ਚੱਲਾਂ ਕਈ ਵਾਰ ਇਹ ਹੁੰਦਾ ਕਿ ਜਿਹੜਾ ਹੁਣ ਕਲਾਈਮੇਟ ਆ, ਠੀਕ ਹੈ, ਜਾਂ ਮਿੱਟੀ ਆ, ਜਾਂ ਪੀ ਆਰ ਇੱਕ ਸੌ ਇਕੱਤੀ ਨੂੰ ਕਈ ਵਾਰ ਆਪਣੇ ਨਹੀਂ ਸ਼ੂਟ ਕਰਦੀ, ਫਿਰ ਲੋਕ ਉਹਨੂੰ ਕਹਿਣ ਲੱਗ ਜਾਂਦੇ ਵੀ ਯਾਰ ਇਹ ਤਾਂ ਵੈਰਾਈਟੀ ਫੇਲ ਆ, ਠੀਕ ਹੈ। ਕਈ ਵਾਰ ਇਹ ਕੀ ਹੁੰਦਾ, ਮੰਨ ਲਾ ਕਿਸੇ ਮਿੱਟੀ ਨੂੰ ਇਹ, ਠੀਕ ਹੈ, ਮੰਨਦੀ ਹੈ ਕਿਸੇ ਮਾਨ ਦੀ ਮਿੱਟੀ ਨੂੰ, ਜਾਂ ਕਲਾਈਮੇਟ ਵੀ ਇਹਦੇ ਵਾਸਤੇ ਸ਼ੂਟੇਬਲ ਨਹੀਂ ਹੁੰਦਾ ਕਈ ਵਾਰ, ਤਾਂ ਉੱਥੇ ਝਾੜ ਥੋੜ੍ਹਾ ਜਿਹਾ ਘੱਟ ਦੇ ਸਕਦੀ। ਨਹੀਂ ਅਦਰਵਾਈਜ਼ ਜਿੱਥੇ ਆਲ ਓਵਰ ਏਰੀਆ ਦੀ ਮੈਂ ਜੇ ਗੱਲ ਕਰਾਂ ਤਾਂ ਜਿਹੜਾ ਇਹਦਾ ਝਾੜ ਪਿਛਲੇ ਸਾਲ 'ਚ ਬਹੁਤ ਵਧੀਆ ਆਪਾਂ ਨੂੰ ਦੇਖਣ ਨੂੰ ਮਿਲਿਆ, ਠੀਕ ਹੈ। ਲੋਕਾਂ ਦੇ ਆਪਾਂ ਜਿਹੜਾ ਲੋਕਾਂ ਦੇ ਮੂੰਹ ਸੁਣਦੇ ਹਾਂ ਇਹ ਗੱਲ ਨੂੰ, ਤਾਂ ਮੰਨ ਕੇ ਚੱਲ ਜਿਹੜਾ ਮੈਂ ਵੀ ਆਪਦਾ ਖੁਦ ਦਾ ਤਜਰਬਾ ਜਿਹੜੇ ਆਪਾਂ ਪਿਛਲੇ ਸਾਲ ਜਿੱਥੇ ਲੱਗੇ ਸੀ ਉੱਥੇ ਆ ਕੇ ਮੈਂ ਦੇਖ ਕੇ ਵੀ ਆਇਆ ਵੀ ਇਹਦਾ ਜਿਹੜਾ ਆਪਾਂ ਨੂੰ ਝਾੜ ਵਧੀਆ ਦੇਖਣ ਨੂੰ ਮਿਲਿਆ। ਬਾਕੀ ਇਹਦੀ ਗੱਲ ਇਹ ਆ ਵੀ ਜਿਹੜੀ ਇਹਦੀ ਬੱਲੀ ਆ, ਠੀਕ ਹੈ, ਬੱਲੀ ਦਾ ਵੀ ਸਾਇਜ਼ ਬਹੁਤ ਵਧੀਆ, ਨਾਲੇ ਜਿਹੜਾ ਨਾੜ ਇਹਦਾ ਵਧੀਆ ਹਰਾ ਰਹਿੰਦਾ, ਐਂਡ ਤੱਕ ਵਧੀਆ ਹਰਾ ਰਹਿੰਦਾ। ਜਿਵੇਂ ਹੁਣ ਪਹਿਲਾਂ ਕੀ ਹੁੰਦਾ ਸੀ, ਆਪਾਂ ਪੂਸਾ ਚੁਤਾਲੀ ਜਾਂ ਜਿਹੜੀਆਂ ਲੰਮੇ ਸਮੇਂ ਵਾਲੀਆਂ ਜਿਹੜੀਆਂ ਵੈਰਾਈਟੀਆਂ ਲਾ ਲੈਂਦੇ ਸੀ, ਉਹਦੇ ਨਾਲ ਕੀ ਹੁੰਦਾ ਸੀਗਾ ਵੀ ਆਪਣਾ ਮੰਨ ਕੇ ਚੱਲ ਤਿੰਨ ਦਿਨ ਇੱਕ ਸੌ ਸੱਠ ਦਿਨ ਦੀ ਵੈਰਾਈਟੀ ਹੈ, ਠੀਕ ਹੈ, ਤਾਂ ਆਪਾਂ ਲਾ ਲੈਂਦੇ, ਫਿਰ ਉਹਦੇ 'ਤੇ ਰੇਹ ਸਪਰੇਅ ਦਾ ਖਰਚਾ ਵੀ ਵੱਧ ਹੋ ਜਾਂਦਾ ਸੀਗਾ, ਸਪਰੇਅ ਵੀ ਵੱਧ ਹੋ ਜਾਂਦੀ ਸੀ, ਰੇਹ ਦਾ ਵੀ ਖਰਚਾ ਆਪਾਂ ਨੂੰ ਵੱਧ ਹੋ ਜਾਂਦਾ ਸੀ। ਪਰ ਜਿਹੜੀ ਇਹ ਵੈਰਾਈਟੀ ਆ, ਠੀਕ ਹੈ, ਇਹਦੇ 'ਤੇ ਰੇਹ ਸਪਰੇਅ ਦਾ ਖਰਚਾ ਬਹੁਤ ਘੱਟ ਆ। ਮੰਨ ਕੇ ਚੱਲ ਪਿਛਲੇ ਜਿਵੇਂ ਹੁਣ ਮੈਂ ਜਿਹੜੇ ਸਮੇਂ 'ਚ ਦੇਖਿਆ ਸੀ ਜਦੋਂ ਇਹ ਵੈਰਾਈਟੀ ਲੱਗੀ ਸੀ, ਬਾਕੀ ਵੈਰਾਈਟੀਆਂ ਦੇ ਮੁਕਾਬਲੇ ਇਹਨੂੰ ਜਿਹੜੀ ਗੋਹ ਵਾਲੀ ਸੁੰਡੀ ਦਾ ਅਟੈਕ ਵੀ ਬਹੁਤ ਘੱਟ ਆਇਆ ਸੀਗਾ। ਜਿਵੇਂ ਪੱਤਾ ਲਪੇਟ ਗੋਹ ਵਾਲੀ ਸੁੰਡੀ ਦਾ ਅਟੈਕ ਵੀ ਆਪਾਂ ਨੂੰ ਬਹੁਤ ਘੱਟ ਦੇਖਣ ਨੂੰ ਇਸ ਵੈਰਾਈਟੀ 'ਚ ਮਿਲਿਆ। ਇੱਕ ਮੈਂ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਚਾਹੁੰਦਾ, ਜੇ ਮੰਨ ਕੇ ਚੱਲ ਜੇ ਇਹਦੀ ਆਪਾਂ ਪਨੀਰੀ ਮੰਨ ਲਾ ਜੂਨ ਦੇ ਪਹਿਲੇ ਹਫ਼ਤੇ ਲਾ ਕੇ ਅਤੇ ਆਪਾਂ ਜੇ ਜੁਲਾਈ 'ਚ ਲਾਉਣੇ ਆ ਤਾਂ ਇਹਦਾ ਰਿਜ਼ਲਟ ਆਪਾਂ ਨੂੰ ਹੋਰ ਵੀ ਵਧੀਆ ਦੇਖਣ ਨੂੰ ਮਿਲਦਾ, ਕਿਉਂਕਿ ਇਹਦਾ ਜਿਹੜਾ ਸਹੀ ਟਾਈਮ ਆ ਇਹਨੂੰ ਜਿਹੜਾ ਸੂਟੇਬਲ ਕਰਦਾ ਗਾ ਉਸ ਟਾਈਮ 'ਤੇ। ਬਾਕੀ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ, ਜਿੱਥੇ ਪਾਣੀ ਖਾਰਾ ਜਾਂ ਦੋ ਨੰਬਰ ਵਾਲਾ, ਤਕਰੀਬਨ ਕੋਸ਼ਿਸ਼ ਕਰੋ ਵੀ ਉੱਥੋਂ ਜਿਹੜੀ ਤੁਸੀਂ ਇਹ ਵੈਰਾਈਟੀ ਲਾਉਣੀ ਆ ਤਾਂ ਤਕਰੀਬਨ ਬਹੁਤ ਘੱਟ ਮਾਤਰਾ 'ਚ ਜਾਂ ਆਪਾਂ ਇੱਕ ਅੱਧਾ ਕਿੱਲਾ ਤੁਸੀਂ ਲਾ ਕੇ ਦੇਖ ਸਕਦੇ ਹੋ ਟਰਾਇਲ ਵਜੋਂ ਵੀ ਆਪਾਂ ਨੂੰ ਰਿਜ਼ਲਟ ਕਿਵੇਂ ਦੇਖਣ ਨੂੰ ਮਿਲਦੇ ਆ। ਤਾਂ ਜੇ ਅਗਰ ਕੋਈ ਵਧੀਆ ਰਿਹਾ ਤਾਂ ਤੁਸੀਂ ਅਗਲੇ ਸਾਲ ਇਹਨੂੰ ਜਿਹੜੀ ਵੈਰਾਈਟੀ ਨੂੰ ਤੁਸੀਂ ਵਧਾ ਵੀ ਸਕਦੇ ਹੋ। ਮੈਂ ਤਾਂ ਤੁਹਾਨੂੰ ਇਹ ਰਹਿਣਾ ਦੇ ਰਾਇ ਦੇਣਾ ਚਾਹੁੰਦਾ, ਠੀਕ ਹੈ। ਬਾਕੀ ਜਿਹੜੀ ਇਹ ਵੈਰਾਈਟੀ ਹੈ, ਇਹ ਵੈਰਾਈਟੀ ਯੂਨੀਵਰਸਿਟੀ ਨੇ ਦੋ ਹਜ਼ਾਰ ਬਾਈ ਵਿੱਚ ਰਿਲੀਜ਼ ਕੀਤੀ ਸੀ ਇੱਕ ਸੌ ਚੌਦਾਂ ਵੈਰਾਈਟੀ ਤੋਂ ਸੋਧ ਕਰਕੇ। ਬਾਕੀ ਜਿਵੇਂ ਆਪਣੇ ਪੰਜਾਬ 'ਚ ਹਰ ਤਰ੍ਹਾਂ ਦੀ ਮਿੱਟੀ ਹੈ, ਚੀਕਣੀ ਮਿੱਟੀ ਵੀ ਹੈ, ਰੇਤਲੀ ਮਿੱਟੀ ਵੀ ਹੈ, ਕਿਤੇ ਵਾਹਨ ਦਰਮਿਆਨਾ, ਕਿਤੇ ਭਾਰਾ ਥਾਂ। ਮੇਰੇ ਹਿਸਾਬ ਨਾਲ ਜਿਵੇਂ ਪਿਛਲੀ ਵਾਰੀ ਮਾਨਸਾ ਏਰੀਏ 'ਚ ਜਿਵੇਂ ਰੇਤਲੇ ਏਰੀਏ 'ਚ ਕਿਸੇ ਬੰਦੇ ਨੇ ਲਾ ਕੇ ਦੇਖੀ ਸੀ, ਆਪਣੇ ਵਧੀਆ ਜਿਹੜਾ ਫਾਰਮਰ ਆਪਾਂ ਨੂੰ ਜਾਣਦੇ ਸੀ, ਉਹਨਾਂ ਦੇ ਮੈਂ ਵਿਜ਼ਿਟ ਵੀ ਕੀਤਾ, ਤਾਂ ਉੱਥੇ ਵੀ ਆਪਾਂ ਨੂੰ ਜਿਹੜੇ ਦਰਮਿਆਨੇ ਵਾਹਨ 'ਚ ਜਿਵੇਂ ਆਪਾਂ ਨੂੰ ਅਰੇ ਸੋਰੀ ਰੇਤੇ ਵਾਲੇ ਟਿੱਬੇ ਵਾਲੇ ਵਾਹਨ 'ਚ, ਤਾਂ ਉੱਥੇ ਵੀ ਵੈਰਾਈਟੀ ਆਪਾਂ ਨੂੰ ਵਧੀਆ ਦੇਖਣ ਨੂੰ ਮਿਲੀ, ਕਿਉਂਕਿ ਉੱਥੇ ਉਹਨਾਂ ਨੇ ਖਾਦਾਂ ਬਹੁਤ ਵਧੀਆ ਤਰੀਕੇ ਨਾਲ ਜਿਹੜੀਆਂ ਮੇਨਟੇਨ ਕੀਤੀਆਂ ਹੋਈਆਂ ਸੀ ਇਹਦੇ ਵਿੱਚ। ਤਾਂ ਬਾਕੀ ਹੋਰ ਜਾਣਕਾਰੀ ਵੀ ਮੈਂ ਤੁਹਾਡੇ ਨਾਲ ਮੌਕੇ 'ਤੇ ਸਾਂਝੀ ਕਰਦੀ ਰਹੂੰਗਾ, ਜਿਵੇਂ ਕੋਈ ਕੋਈ ਅਪਡੇਟ ਆਉਂਦੀ ਹੋਈ ਇਹਦੇ ਵੈਰਾਈਟੀ ਬਾਰੇ। ਬਾਕੀ ਮੈਂ ਤਾਂ ਤੁਹਾਨੂੰ ਇੱਕ ਲਾਸਟ ਵਿੱਚ ਇਹੀ ਰਾਏ ਦੇਣਾ ਚਾਹੂੰਗਾ, ਮੰਨ ਕੇ ਜਿਹੜੇ ਬੰਦੇ ਨੇ ਵੈਰਾਈਟੀ ਲਾਉਣੀ ਆ ਉਹ ਇੱਕ ਵਾਰ ਟਰਾਇਲ ਵਜੋਂ ਲਾਓ, ਠੀਕ ਹੈ। ਐਂ ਨਾ ਵੀ ਲੋਕਾਂ ਮਗਰ ਲੱਗ ਕੇ, ਕਈ ਵਾਰ ਕੀ ਹੁੰਦਾ ਕੋਈ ਵਾਹਣ ਦੀ ਵੈਰਾਈਟੀ ਨਹੀਂ ਬਣਦੀ, ਮੁੜ ਕੇ ਆਪਾਂ ਲੋਕਾਂ ਨੂੰ ਦੋਸ਼ ਦੇਈ ਚੱਲ ਗਏ ਜਾਂ ਮੇਰੇ ਵਰਗੇ ਨੂੰ ਦੋਸ਼ ਦੇਈ ਚੱਲ ਗਏ, ਤਾਂ ਉਸ ਗੱਲ ਦਾ ਕੋਈ ਫਾਇਦਾ ਨਹੀਂ, ਠੀਕ ਹੈ ਜੀ।